ਪੁਰੇਵਾਲ ਖੇਡਾਂ, ਜਿਸ ਨੂੰ ਮਿੰਨੀ ਓਲੰਪਿਕਸ ਨਾਲ ਵੀ ਜਾਣਿਆ ਜਾਂਦਾ ਹੈ, ਜਿਸ ਵਿੱਚ ਐਥਲੈਟਿਕਸ ਖੇਡਾਂ ਨੂੰ ਵੀ ਬੜੀ ਜੋਰਾਂ ਸ਼ੋਰਾਂ ਨਾਲ ਪ੍ਰਮੋਟ ਕੀਤਾ ਜਾ ਰਿਹਾ ਹੈ। ਮੀਤ ਪ੍ਰਧਾਨ ਦੇਵ ਥਿੰਦ ਨੇ ਇਲਾਕਾ ਨਿਵਾਸੀਆਂ, ਖੇਡ ਪ੍ਰੇਮੀਆਂ ਅਤੇ ਦਰਸ਼ਕਾਂ ਨੂੰ ਅਪੀਲ ਕੀਤੀ ਹੈ ਕਿ ਪਿੰਡ ਹਕੀਮਪੁਰ ਵਿਖੇ ਇਸ ਪੁਰੇਵਾਲ ਖੇਡਾਂ ਵਿੱਚ ਪਹੁੰਚ ਕੇ ਇਸ ਟੂਰਨਾਮੈਂਟ ਦਾ ਵੱਧ ਤੋਂ ਵੱਧ ਆਨੰਦ ਮਾਣੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਆਪਾਂ ਨੂੰ ਪਤਾ ਹੀ ਆ ਕਿ ਪੁਰੇਵਾਲ ਖੇਡਾਂ ਐਤਕੀ ਸਤਾਈਵੀਂ ਟਾਈਮ ਹੋ ਰਹੀਆਂ ਆ ਤੇ ਇਹਦੇ ਵਿੱਚ ਸਾਰੇ ਆਪਣੇ ਇਲਾਕੇ ਦੇ ਐਨ ਆਰ I ਭਰਾ ਅਤੇ ਸਾਡੇ ਇਲਾਕੇ ਦੇ ਨਿਵਾਸੀ ਜਿਹੜੇ ਆ, ਉਹਨਾਂ ਦੇ ਯੋਗਦਾਨ ਦੇ ਨਾਲ ਇਹ ਕੱਪ ਜਿਹੜਾ ਆ ਆਪਣੇ ਟੂਰਨਾਮੈਂਟ ਕਰਾਇਆ ਜਾਂਦਾ ਆ। ਤੇ ਇਸ ਵਾਰ ਖਾਸ ਕਰਕੇ ਇਸ ਟੂਰਨਾਮੈਂਟ ਦੇ ਵਿੱਚ ਐਥਲੈਟਿਕ ਨੂੰ ਵੀ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਗਿਆ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਸਾਨੂੰ ਲੱਗ ਰਿਹਾ ਆ ਕਿ ਪੁਰੇਵਾਲ ਟੂਰਨਾਮੈਂਟ ਜਿਹੜਾ ਆ, ਉਹ ਇੱਕ ਜਿਹਨੂੰ ਆਲਰੇਡੀ ਮਿੰਨੀ ਓਲੰਪਿਕ ਦਾ ਨਾਮ ਦਿੱਤਾ ਆ, ਲੱਗਦਾ ਹੈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਬਿਲਕੁਲ ਇੱਥੋਂ ਜਿਹੜੇ ਵੀ ਪਲੇਅਰ ਆ ਉਹ ਤਿਆਰ ਹੋ ਕੇ ਉਹ ਓਲੰਪਿਕ ਖੇਲਣ ਜਾਇਆ ਕਰੂਗੇ।
ਐਨ ਆਰ I ਦੇ ਵਿੱਚ ਇਹ ਸਹਿਯੋਗ ਕਿਸ ਤਰ੍ਹਾਂ ਦਾ ਜੀ ਇਹਦੇ ਵਿੱਚ?
ਐਨ ਆਰ I ਭਰਾ ਜਿਹੜੇ ਆ ਕਾਫੀ ਸਮੇਂ ਤੋਂ ਇਸ ਜਿਹੜਾ ਆ ਆਪਣੇ ਪੁਰੇਵਾਲ ਕਲੱਬ ਆ ਇਹਦੇ ਨਾਲ ਜੁੜੇ ਹੋਏ ਆ ਤੇ ਸਪੈਸ਼ਲੀ ਜਿਹੜੇ ਆ ਉਹ ਐਨ ਆਰ I ਭਰਾ ਆਪਣੀ ਜਿਹੜੀਆਂ ਫਲਾਈਟਸ ਵਗੈਰਾ ਆ ਉਹ ਪਹਿਲਾਂ ਹੀ ਬੁੱਕ ਕਰ ਲੈਂਦੇ ਆ ਅਕੋਰਡਿੰਗ ਟੂ the tournament ਕਿ ਅਸੀਂ ਇੰਡੀਆ ਦੇ ਵਿੱਚ ਹੋਈਏ ਉਸ ਟਾਈਮ ਤੇ ਜਦੋਂ ਇਹ ਟੂਰਨਾਮੈਂਟ ਹੋਣਾ ਆ, ਤੇ ਕਾਫੀ ਪਹਿਲਾਂ ਜਿਹੜੀ ਇਹਦੀ ਪਲੈਨਿੰਗ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਇਹ ਟੂਰਨਾਮੈਂਟ ਇਸ ਵਾਰ ਵੀ ਹੋਣ ਜਾ ਰਿਹਾ ਆ ਇੱਕ ਅਤੇ ਦੋ ਮਾਰਚ ਨੂੰ। ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਸਾਰੇ ਐਨ ਆਰ I ਭਰਾਵਾਂ ਨੂੰ ਜਿਹੜੇ ਵੀ ਇੱਥੇ ਆਏ ਹੋ ਆ, ਸਾਡੇ ਐਨ ਆਰ I ਸਭਾ ਵੱਲੋਂ ਵੀ ਸਪੈਸ਼ਲੀ ਉਹਨਾਂ ਨੂੰ ਸੱਦਾ ਪੱਤਰ ਅਸੀਂ ਦੇ ਰਹੇ ਆ ਕਿ ਉਹ ਆਉਣ ਤੇ ਇਸ ਟੂਰਨਾਮੈਂਟ ਦੇ ਵਿੱਚ ਇੱਕ ਤਾਂ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣ, ਦੂਸਰਾ ਕੀ ਆ ਇਸ ਟੂਰਨਾਮੈਂਟ ਦਾ ਆਨੰਦ ਲੈਣ, ਤਾਂ ਕਿ ਆਪਾਂ ਪ੍ਰਮੋਟ ਕਰ ਸਕੀਏ ਜਿਹੜੇ ਆਪਣੇ ਛੋਟੇ ਬੱਚੇ ਆ ਉਹਨਾਂ ਨੂੰ ਤੇ ਨਸ਼ਿਆਂ ਤੋਂ ਆਪਾਂ ਉਹਨਾਂ ਨੂੰ ਦੂਰ ਰੱਖੀਏ। ਤੇ ਸਾਡਾ ਐਨ ਆਰ ਆਈਆਂ ਦਾ ਇਹੀ ਮਕਸਦ ਆ ਸਾਰਿਆਂ ਦਾ ਵੀ ਕਿ ਆਪਾਂ ਰਲ ਮਿਲ ਕੇ ਇਦਾਂ ਦੇ ਟੂਰਨਾਮੈਂਟ ਕਰਾਈਏ ਤੇ ਛੋਟੇ ਬੱਚਿਆਂ ਨੂੰ ਜਿਹੜਾ ਆਪਾਂ ਪ੍ਰਮੋਟ ਕਰੀਏ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ।